ਇਹ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਸਾਰ ਕੱਢਣਾ ਹੋਵੇ ਨਾ ਜੀ ਆਪਾਂ, ਤੇ ਇਤਿਹਾਸ ਦਾ ਸਾਰ ਕੱਢਣਾ ਹੋਵੇ ਕਿ ਦੋ ਲਫ਼ਜ਼ਾਂ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਤੇ ਪੂਰੇ ਇਤਿਹਾਸ ਦਾ ਸਾਰ ਦੱਸੋ ਜੀ ਕੀ ਹੈ, ਨਿਚੋੜ ਓਵਰਆਲ ਕੀ ਹੈ, ਸੈਂਟਰਲ ਆਈਡੀਆ ਕੀ ਹੈ, ਤਾਂ ਉਹਦਾ ਮੇਨ ਮੀਨਿੰਗ, ਉਹਦਾ ਮੇਨ ਅਰਥ ਸਿਰਫ ਇਤਨਾ ਬਣਦਾ ਹੈ। ਆਪ ਜਿੰਨੇ ਮਰਜ਼ੀ ਸ਼ਬਦ ਪੜ੍ਹ ਲਓ, ਜਿੰਨਾ ਮਰਜ਼ੀ ਇਤਿਹਾਸ ਸੁਣ ਲਓ, ਇੱਕ ਚੀਜ਼ ਹੀ ਤੁਹਾਨੂੰ ਕਾਮਨ ਮਿਲਣੀ ਹੈ, ਉਹ ਹੈ ਸਹਿਜ ਅਵਸਥਾ, ਟਿਕਾ। ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ ਆਪ, ਜੇ ਕੋਈ ਕਿਸੇ ਵੀ ਸ਼ਬਦ ਦੇ ਦੁਆਰਾ ਗੁਰੂ ਪਾਤਸ਼ਾਹ ਕੋਈ ਸਿੱਖਿਆ ਦੇ ਰਹੇ ਨੇ ਤਾਂ ਉਹਦੇ ਪਿੱਛੇ ਭਾਵਨਾ ਕੀ ਹੁੰਦੀ ਹੈ। ਹਰ ਸ਼ਬਦ ਵਿੱਚ ਤੁਹਾਨੂੰ ਮਿਲੇਗਾ ਥਿਰ ਘਰ ਬੈਸੋ ਹਰ ਜਨ ਪਿਆਰੇ। ਗੱਲ ਸਥਿਰ ਹੋਣ ਦੀ ਹੈ, ਟਿਕਾ ਦੇ ਵਿੱਚ ਆ ਤੂੰ। ਮੰਨ ਲਓ ਹੋਰ ਸ਼ਬਦ ਪੜ੍ਹ ਲੈਂਦੇ ਹਾਂ, ਤੂੰ ਕਾਹੇ ਡੋਲੇ ਹੈ ਪ੍ਰਾਣੀਆਂ, ਇਹਦਾ ਅਰਥ ਵੀ ਕੀ ਬਣੇਗਾ? ਸਹਿਜ ਵਿੱਚ ਆ, ਇਹੋ ਹੀ ਬਣੇਗਾ ਨਾ ਜੀ। ਤਾਂ ਮਾਨੋ ਕੀ ਟੇਕ ਬਿਰਥੀ ਸਭ ਜਾਣ, ਇਹਦਾ ਅਰਥ ਕੀ ਬਣੇਗਾ? ਤੂੰ ਹੋਰ ਆਸਰੇ ਛੱਡ ਦੇ, ਤੂੰ ਟਿਕਾ ਦੇ ਵਿੱਚ ਆ, ਭਰੋਸਾ ਰੱਖ, ਸਾਰਾ ਕੁਝ ਹੋਵੇਗਾ। ਹਰ ਸ਼ਬਦ ਦੇ ਪਿੱਛੇ ਭਾਵਨਾ ਕੀ ਹੁੰਦੀ ਹੈ? ਟਿਕਾ, ਸਹਿਜ ਅਵਸਥਾ। ਪਰ ਸਾਡੇ ਚ ਆਉਂਦੀ ਹੈ ਜੀ ਸਹਿਜ ਅਵਸਥਾ? ਆਹ ਹੁਕਮਨਾਮਾ ਆਪਾਂ ਅੱਜ ਹੀ ਸੁਣ ਰਹੇ ਹਾਂ, ਆਪਾਂ ਪਹਿਲਾਂ ਵੀ ਕਿੰਨੇ ਵਾਰ ਸੁਣਿਆ ਹੀ ਹੈ, ਨਾਲੇ ਦੋ ਤਿੰਨ ਬੰਦਾਂ ਦਾ ਇਹ ਹੁਕਮਨਾਮਾ ਹੈ। ਪਰ ਸਾਡੇ ਜੀਵਨ ਦੇ ਵਿੱਚ ਕੋਈ ਟਿਕਾ ਨਹੀਂ ਹੈ ਅੰਦਰ। ਟਿਕਾ ਬਾਹਰ ਦਾ ਨਹੀਂ ਹੁੰਦਾ ਕਿ ਆਪਾਂ ਇੱਦਾਂ ਪੰਜ ਸੱਤ ਮਿੰਟ ਅੱਧਾ ਘੰਟਾ ਚੁੱਪ ਕਰਕੇ ਬੈਠ ਗਏ ਹਾਂ, ਜ਼ੁਬਾਨ ਤੋਂ ਚੁੱਪ ਬੈਠੇ ਹਾਂ ਤੇ ਟਿਕਾ ਦੇ ਵਿੱਚ ਆ। ਇੱਦਾਂ ਬਾਹਰੋਂ ਵੇਖਣ ਨੂੰ ਲੱਗਦਾ ਹੈ ਨਾ ਕਈ ਬੰਦਿਆਂ ਨੂੰ ਕਿ ਬੜਾ ਸਹਿਜ ਵਿੱਚ ਹੈ ਬੰਦਾ, ਬੜਾ ਚੁੱਪ ਚਪੀਤਾ ਜਿਹਾ ਬੈਠਾ ਹੈ, ਆਰਾਮ ਨਾਲ ਬੈਠਾ ਹੈ, ਬੜਾ ਸਹਿਜ ਇਹਦੇ ਵਿੱਚ। ਪਰ ਨਹੀਂ, ਕਈ ਵਾਰ ਬਾਹਰੋਂ ਵੇਖਣ ਨੂੰ ਲੱਗਦਾ ਹੈ ਬੰਦਾ ਬੜਾ ਚੁੱਪ ਹੈ, ਬੜਾ ਸਹਿਜ ਦੇ ਵਿੱਚ ਹੈ, ਪਰ ਅੰਦਰ ਤੇ ਬੜਾ ਰੌਲਾ ਚੱਲ ਰਿਹਾ ਹੁੰਦਾ ਹੈ। ਟਿਕਾ ਬਾਹਰੀ ਨਹੀਂ ਹੁੰਦਾ। ਟਿਕਾ ਦੀ ਪਰਿਭਾਸ਼ਾ ਵੀ ਕਈ ਇਨਸਾਨਾਂ ਨੇ ਬਣਾ ਦਿੱਤੀ, ਭਾਈ ਪ੍ਰਸ਼ਾਦਾ ਹੌਲੀ ਛਕਣਾ ਏ, ਹੌਲੀ ਬੋਲਣਾ ਏ, ਗੱਲਾਂ ਹੌਲੀ ਕਰਨੀਆਂ ਨੇ। ਕੋਈ ਬੰਦਾ ਬਾਹਰੀ ਤੇਜ਼ ਚੱਲਦਾ ਏ, ਹੌਲੀ ਚੱਲਦਾ ਏ, ਪ੍ਰਸ਼ਾਦਾ ਤੇਜ਼ ਛਕਦਾ ਏ, ਹੌਲੀ ਛਕਦਾ ਏ, ਇਹ ਟਿਕਾ ਦੀਆਂ ਪਰਿਭਾਸ਼ਾ ਨਹੀਂ ਹਨ। ਉਹ ਤੇ ਉਹਦੇ ਕੰਮ ਦੀ, ਉਹਦੇ ਰਹਿਣ ਸਹਿਣ ਦਾ ਢੰਗ ਹੈ, ਕਿਵੇਂ ਵੀ ਰਹਿੰਦਾ ਏ, ਅੰਦਰ ਦੀ ਗੱਲ ਹੈ। ਅੰਦਰੋਂ ਟਿਕਾ ਹੋਣਾ ਚਾਹੀਦਾ ਹੈ, ਪਰ ਅੰਦਰ ਕਿਸੇ ਵੀ ਦੇ ਵੀ ਟਿਕਾ ਨਹੀਂ ਹੈਗਾ। ਤੇ ਗੁਰਬਾਣੀ ਨੂੰ ਪੜ੍ਹਨ ਦਾ ਅਰਥ ਕੀ ਹੈ? ਟਿਕਾ। ਉਹ ਨਹੀਂ ਸਾਨੂੰ ਪ੍ਰਾਪਤ ਹੁੰਦਾ। ਤੇ ਉਹ ਫਿਰ ਕਹਿ ਲਈਏ ਜੀ ਥੋੜ੍ਹੇ ਲਫ਼ਜ਼ਾਂ ਵਿੱਚ ਪ੍ਰਾਪਤ ਕਿਵੇਂ ਹੋਵੇਗਾ? ਤਾਂ ਗੁਰੂ ਪਾਤਸ਼ਾਹ ਨੇ ਬੜਾ ਪਿਆਰਾ ਸਮਝਾਇਆ, ਕਹਿੰਦੇ ਜਿਉ ਸਹਿਜ ਨਾ ਮਿਲਿਓ ਸੋਈ, ਕਹਿੰਦੇ ਇਹਦੇ ਨਾਲ ਮਿਲੇਗਾ ਟਿਕਾ। ਹਰ ਕਾ ਨਾਮ ਨਾ ਜਪਸ ਗਵਾਰਾ, ਇਹਦੇ ਨਾਲ ਟਿਕਾ ਮਿਲਣਾ ਹੈ ਤੈਨੂੰ, ਸ਼ਾਂਤੀ ਮਿਲਣੀ ਹੈ। ਪਰ ਹੁਣ ਨਾਮ ਨੂੰ ਜਪਣ ਦਾ ਅਰਥ ਹਰ ਇੱਕ ਤੇ ਪਰਿਭਾਸ਼ਾ ਸਾਨੂੰ ਪਤਾ ਨਹੀਂ ਹੈ ਨਾ ਇੰਨੀ। ਨਾਮ ਨੂੰ ਜਪਣ ਦਾ ਅਰਥ ਕੀ ਹੁੰਦਾ ਹੈ ਜੀ? ਨਾਮ ਦਾ ਅਰਥ ਹੁੰਦਾ ਹੈ ਪਹਿਲੀ ਗੱਲ ਤੇ ਕਿ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਨਾਮ ਦਾ ਅਰਥ ਕੀ ਹੈ? ਹੁਕਮ।
ਤੇ ਨਾਮ ਨੂੰ ਜਪਣਾ ਕਿਵੇਂ ਹੈ? ਹੁਕਮ ਨੂੰ ਕਮਾ ਕੇ। ਤੇ ਹੁਕਮ ਕੀ ਹੈ ਗੁਰੂ ਪਾਤਸ਼ਾਹ ਦਾ? ਇਹੋ ਹੀ ਕਿ ਡੋਲ ਨਾ, ਸਹਿਜ ਅਵਸਥਾ ਵਿੱਚ ਆ। ਤੇ ਆਇਆ ਕਿਵੇਂ ਜਾਵੇਗਾ? ਉਹਦੇ ਤੇ ਲਗਾਤਾਰ ਅਭਿਆਸ ਕਰਨਾ ਪੈਂਦਾ ਹੈ। ਸਬਰ, ਨਿਮਰਤਾ, ਪਿਆਰ, ਹਿੰਮਤ, ਹੌਸਲਾ, ਚੜ੍ਹਦੀ ਕਲਾ, ਖੁਸ਼ ਰਹਿਣਾ, ਕਿਸੇ ਨੂੰ ਵਿਰਾਸਤ ਵਿੱਚ ਨਹੀਂ ਮਿਲਦੀਆਂ ਇਹ ਚੀਜ਼ਾਂ। ਇਹਨਾਂ ਦੇ ਬੀਜ ਬੀਜਣੇ ਪੈਂਦੇ ਨੇ, ਰੋਜ਼ਾਨਾ ਅਭਿਆਸ ਕਰਨਾ ਪੈਂਦਾ ਹੈ ਕਿ ਨਹੀਂ ਖੁਸ਼ ਰਹਿਣਾ ਹੈ। ਇਹ ਚੋਇਸ ਆ ਜੀ, ਸਾਰੀਆਂ ਚੋਇਸ ਹੁੰਦੀਆਂ ਨੇ ਨਾ। ਮੰਨ ਲਓ ਮੈਂ ਅਖੀਰਲੇ ਬਚਨ ਕਹਿ ਕੇ ਫਤਿਹ ਬੁਲਾਉਣੀ ਹੈ। ਮੰਨ ਲਓ ਆਹ ਆਪਣਾ ਹੱਥ ਹੈ, ਹੱਥ ਦੇ ਉੱਪਰ ਇੱਕ ਪਾਸੇ ਪਈ ਹੈ ਖੁਸ਼ੀ, ਚੜ੍ਹਦੀ ਕਲਾ, ਆਨੰਦ ਤੇ ਹਮੇਸ਼ਾ ਸਬਰ, ਨਿਡਰਤਾ, ਹੌਸਲਾ। ਇੱਕ ਪਾਸੇ ਹੱਥ ਵਿੱਚ ਇਹ ਸਭ ਕੁਝ ਪਿਆ ਏ, ਇੱਕ ਪਾਸੇ ਪਿਆ ਏ ਢਹਿੰਦੀ ਕਲਾ, ਨਿਰਾਸ਼ਤਾ, ਖਿਝੇ ਖਿਝੇ ਰਹਿਣਾ, ਕ੍ਰੋਧੀ ਰਹਿਣਾ, ਵਿਕਾਰਾਂ ਵਿੱਚ ਪਏ ਰਹਿਣਾ। ਇਹ ਸਾਡੀ ਸੁਰਤ ਦੇ ਵਿੱਚ ਦੋਵੇਂ ਪਾਸੇ ਇਦਾਂ ਪਈਆਂ ਨੇ ਚੀਜ਼ਾਂ। ਚੋਇਸ ਸਾਡੀ ਆਪਣੀ ਹੈ, ਭਾਵੇਂ ਤੇ ਇਹਨਾਂ ਤੇ ਵਰਕ ਕਰ ਲਓ ਕਿ ਸਬਰ 'ਚ ਰਹਿਣਾ ਏ, ਚੜ੍ਹਦੀ ਕਲਾ 'ਚ ਰਹਿਣਾ ਏ, ਤੇ ਚਾਹੇ ਫਿਰ ਹਮੇਸ਼ਾ ਢਹਿੰਦੀ ਕਲਾ ਦੀਆਂ ਗੱਲਾਂ ਕਰ ਲਓ। ਇਹ ਚੋਇਸ ਹੈ, ਕੋਈ ਨਿਰਾਸ਼ ਜਾਂ ਦੁਖੀ ਨਹੀਂ ਹੁੰਦਾ ਕਿ ਤੁਸੀਂ ਰਹਿਣਾ ਕਿਵੇਂ ਚਾਹੁੰਦੇ ਹੋ, ਤੁਹਾਡੇ ਆਪਣੇ ਹੱਥ ਵਿੱਚ ਹੈ ਬਸ। ਇਹ ਐਦਾਂ ਨਹੀਂ ਮਿਲਣਾ ਮੈਂ ਕਹਾਂ ਜੀ ਨਾਮ ਜਪ ਲਓ ਤੇ ਨਾਮ ਜਪਣਾ ਸਹਿਜ ਅਵਸਥਾ। ਨਹੀਂ ਨਹੀਂ, ਸਹਿਜ ਅਵਸਥਾ ਨਾਮ ਨੂੰ ਜਪਣ ਦਾ ਅਰਥ ਪਹਿਲਾਂ ਤੇ ਕਲੀਅਰ ਹੋਣਾ ਚਾਹੀਦਾ ਹੈ। ਹੁਕਮ ਨੂੰ ਕਮਾਵਾਂਗੇ, ਹੁਕਮ ਦੇ ਅਨੁਸਾਰ ਚੱਲਾਂਗੇ, ਉਹਦੇ ਤੇ ਅਭਿਆਸ ਕਰਾਂਗੇ, ਫਿਰ ਅਵਸਥਾ ਬਣਦੀ ਹੈ, ਗੱਲਾਂ ਨਾਲ ਨਹੀਂ ਬਣਦੀ। ਪਰ ਜਦੋਂ ਲਗਾਤਾਰ ਜੇ ਸੁਣਦੇ ਰਹੀਏ, ਅਭਿਆਸ ਕਰਦੇ ਰਹੀਏ, ਤਾਂ ਫਿਰ ਕਹਿੰਦੇ ਫਿਰ ਤੇਰੇ ਜੀਵਨ ਵਿੱਚ ਟਿਕਾਅ ਬਣੇਗਾ, ਚੈਨ ਬਣੇਗਾ, ਜ਼ਰੂਰ ਬਣੇਗਾ। ਕਿਉਂਕਿ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਜੇ ਥੋੜੇ ਸਮੇਂ ਲਈ ਸੋਚ ਤੈਨੂੰ ਗੁਰਬਾਣੀ ਸੁਣਨ ਦੇ ਨਾਲ ਚੈਨ ਮਿਲਦਾ ਏ, ਸ਼ਾਂਤੀ ਮਿਲਦੀ ਏ, ਤਾਂ ਜੇ ਤੂੰ ਲਗਾਤਾਰ ਹੀ ਗੁਰੂ ਪਾਤਸ਼ਾਹ ਦਾ ਆਧਾਰ ਆਪਣੇ ਜੀਵਨ 'ਚ ਰੱਖ ਲਵੇਂ, ਫਿਰ ਕਿੰਨਾ ਚੈਨ ਮਿਲੇਗਾ, ਫਿਰ ਕਿੰਨਾ ਟਿਕਾਅ ਮਿਲੇਗਾ, ਫਿਰ ਕਿੰਨੀ ਸ਼ਾਂਤੀ ਮਿਲੇਗੀ। ਤਾਂ ਇਹ ਜੀਵਨ ਨੂੰ ਇੱਕ ਗੱਲ ਹੋਰ ਕਹਿ ਦੇਵਾਂ, ਸਹਿਜ ਤੇ ਟਿਕਾਅ ਅਵਸਥਾ ਦਾ ਸੰਬੰਧ ਕਿਸੇ ਚੀਜ਼ ਨਾਲ ਨਹੀਂ ਰੱਖਣਾ ਚਾਹੀਦਾ। ਕੋਈ ਦੁੱਖ ਸੁੱਖ ਆ ਰਹੇ ਨੇ, ਆਉਂਦੇ ਰਹਿਣ, ਘਾਟੇ ਵਾਧੇ ਆਉਂਦੇ ਰਹਿਣੇ ਨੇ, ਆਉਂਦੇ ਰਹਿਣ, ਪਰ ਆਪਾਂ ਸਹਿਜ 'ਚ ਰਹਿਣਾ ਹੈ, ਆਪਾਂ ਟਿਕਾਅ 'ਚ ਰਹਿਣਾ ਹੈ। ਇਹ ਹੁਕਮਨਾਮਾ ਕਿੰਨੇ ਵਾਰ ਸੁਣਿਆ ਹੈ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਇਹਦਾ ਵੀ ਅਰਥ ਕੀ ਬਣਦਾ ਹੈ ਕਿ ਨਾ ਦੁੱਖਾਂ ਵਿੱਚ ਦੁੱਖ, ਨਾ ਸੁੱਖ, ਨਾ ਮਿੱਟੀ, ਨਾ ਸੋਨਾ, ਬਸ ਸਹਿਜ 'ਚ ਰਹਿੰਦਾ ਏ। ਟਿਕਾ ਫਿਰ ਉੱਥੇ ਹੀ ਆ ਗਿਆ ਨਾ ਭਾਵ, ਤਾਂ ਇਹੋ ਹੀ ਅਰਥ ਹੈ। ਹੋਰ ਸ਼ਬਦ ਮੈਂ ਥੋੜੇ ਜਿਹੇ ਬੋਲ ਦੇਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਗੁਰੂ ਪਾਤਸ਼ਾਹ ਕਹਿੰਦੇ ਕਿਉਂ ਇੱਧਰ ਉੱਧਰ ਭਟਕਦਾ ਫਿਰਦਾ ਏ, ਤੂੰ ਆਪਣੇ ਨਿੱਜ ਘਰ ਵਿੱਚ ਵੇਖ, ਤੈਨੂੰ ਉੱਥੇ ਹੀ ਸਭ ਕੁਝ ਮਿਲ ਜਾਣਾ ਏ, ਟਿਕਾ।
ਸਹਿਜ ਅਵਸਥਾ। ਤਾਂ ਅਗਲੀ ਪੰਕਤੀ ਲਾਸਟ, ਅੰਧਿਆਰੇ ਦੀਪਕ ਚਹੀਏ ਇੱਕ ਬਸਤੇ ਅਗੋਚਰ ਲਹੀਏ, ਬਸਤੇ ਅਗੋਚਰ ਪਾਈ ਘਟ ਦੀਪਕ ਰਹਿਆ ਸਮਾਈ। ਕਹਿੰਦੇ ਤੇਰੇ ਹਿਰਦੇ ਘਰ ਵਿੱਚ ਹੀ ਗਿਆਨ ਦੀ ਇੱਕ ਬਸਤੇ ਅਗੋਚਰ ਤੈਨੂੰ ਮਿਲ ਜਾਣੀ ਹੈ, ਗਿਆਨ ਦਾ ਜੀਵ ਦੀਵਾ ਤੇਰੇ ਅੰਦਰ ਹੀ ਹੈ, ਬਸ ਉਹਨੂੰ ਥੋੜ੍ਹਾ ਜਿਹਾ ਤੀਲੀ ਲਾ ਗੁਰੂ ਪਾਤਸ਼ਾਹ ਦੇ ਗਿਆਨ ਦੀ, ਉਹਨੇ ਜਗ ਜਾਣਾ ਹੈ। ਤੇ ਜਦੋਂ ਉਹ ਜਗ ਗਿਆ ਫਿਰ ਕਹਿੰਦੇ ਹੋਵੇਗਾ ਕਿ ਕਹਿ ਕਬੀਰ ਅਬ ਜਾਣਿਆ, ਤੇਰੀ ਅਵਸਥਾ ਹੀ ਬਣੇਗੀ, ਤੂੰ ਜਾਣ ਲਏਗਾ, ਕਹੇਗਾ ਕਿ ਹਾਂ ਸੱਚਮੁੱਚ ਕੁਝ ਹੁੰਦਾ ਏ। ਤਾਂ ਫਿਰ ਕਹਿੰਦੇ ਜਬ ਜਬ ਜਾਣਿਆ ਤੋ ਮਨ ਮਾਨਿਆ, ਤੇਰਾ ਮਨ ਮੰਨ ਜਾਏਗਾ। ਮਨ ਕਿਸ ਚੀਜ਼ ਨੂੰ ਮੰਨੇਗਾ ਜੀ? ਇਹ ਗੱਲ ਨਹੀਂ ਇੱਥੇ ਕਿ ਸਿਰਫ ਰੱਬ ਹੈ ਜਾਂ ਨਹੀਂ ਹੈ, ਨਹੀਂ ਨਹੀਂ, ਮਨ ਮੰਨ ਜਾਏਗਾ ਕਿ ਸੱਚ ਗੱਲ ਹੈ, ਆ ਸਬਰ, ਆ ਪਿਆਰ, ਆ ਨਿਮਰਤਾ, ਚੜ੍ਹਦੀ ਕਲਾ, ਇਮਾਨਦਾਰੀ, ਇਹਨਾਂ ਗੁਣਾਂ ਦੇ ਵਿੱਚ ਰਹਿਣਾ ਹੀ ਅਸਲ ਜ਼ਿੰਦਗੀ ਹੈ, ਇਹਨਾਂ ਦੇ ਆਧਾਰ ਤੇ ਜ਼ਿੰਦਗੀ ਜਿਉਣਾ ਹੀ ਅਸਲ ਜ਼ਿੰਦਗੀ ਹੈ। ਇਹ ਸਮਝ ਆਵੇਗਾ, ਇਹ ਇਹਨੂੰ ਮਨ ਮੰਨੇਗਾ। ਇਹਦੇ ਅਰਥ ਕਿਸੇ ਹੋਰ ਪਾਸੇ 'ਚ ਨਾ ਲੈ ਜਾਈਏ ਆਪਾਂ, ਕਈ ਵਾਰ ਅਰਥ ਕਰਨ ਵਾਲੇ ਨੂੰ ਪਤਾ ਹੋਣਾ ਚਾਹੀਦਾ ਕਿਸ ਚੀਜ਼ ਨੂੰ ਮਨ ਮੰਨ ਜਾਏਗਾ। ਬਾਬਾ ਕਬੀਰ ਜੀ ਕਿਸ ਚੀਜ਼ ਨੂੰ ਕਹਿ ਰਹੇ ਨੇ? ਹਰ ਕਾ ਨਾਮ ਨਾ ਜਪਸ ਗਵਾਰਾ। ਇਹਨੂੰ ਫਿਰ ਮਨ ਮੰਨੇਗਾ ਕਿ ਨਾਮ ਜਪਣਾ ਹੀ ਜੀਵਨ ਦਾ ਅਸਲ ਆਧਾਰ ਹੈ। ਜਦੋਂ ਇਹਨੂੰ ਮਨ ਮੰਨ ਗਿਆ ਫੇਰ ਕਹਿੰਦੇ ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤੋ ਕਿਆ ਕੀਜੇ। ਕਹਿੰਦੇ ਹੋ ਸਕਦਾ ਤੇਰਾ ਮਨ ਮੰਨ ਜਾਵੇ, ਪਰ ਤੇਰੇ ਪਤੀ ਦਾ, ਤੇਰੇ ਬੱਚਿਆਂ ਦਾ, ਘਰ ਪਰਿਵਾਰ ਦਾ ਕਿਸੇ ਦਾ ਮਨ ਨਾ ਮੰਨੇ, ਉਹ ਅਲੱਗ ਰਾਹ ਫੜ ਲੈਣ ਕੋਈ। ਤੂੰ ਗੁਰਬਾਣੀ ਪੜ੍ਹਦਾ ਹੋਵੇਂ, ਹੋ ਸਕਦਾ ਉਹ ਨਸ਼ਿਆਂ ਦੇ ਵਿੱਚ ਪਏ ਹੋਣ, ਪਰ ਇਹਨੂੰ ਬੁਰਾ ਨਾ ਮਨਾਈ, ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਤੇਰੀ ਆਪਣੀ ਜ਼ਿੰਦਗੀ ਹੈ, ਜਿਹਨੇ ਜਿਵੇਂ ਜਿਉਣੀ ਹੈ ਉਹਨੂੰ ਆਜ਼ਾਦੀ ਦੇ ਦੇਈਂ, ਕਿਉਂਕਿ ਧਰਮ ਨਿੱਜਤਾ ਦਾ ਹੁੰਦਾ ਏ, ਨਾ ਪਰਿਵਾਰ, ਨਾ ਦੋਸਤ, ਨਾ ਮਿੱਤਰ, ਨਾ ਲੋਕ, ਜਿਹਨੇ ਜਿਉਣਾ ਏ ਉਹਨੇ ਆਪੇ ਜਿਉ ਲੈਣਾ ਏ। ਤਾਂ ਗੁਰੂ ਪਾਤਸ਼ਾਹ ਮਿਹਰ ਕਰਨ, ਗੁਰਬਾਣੀ ਗੁਰਬਾਣੀ ਨੂੰ ਹਮੇਸ਼ਾ ਪੜ੍ਹੀਏ ਤਾਂ ਕਿ ਮਨ ਸਹਿਜ ਦੇ ਵਿੱਚ ਆਵੇ, ਟਿਕਾਅ ਦੇ ਵਿੱਚ ਆਵੇ। ਕੋਈ ਪੂਰੇ ਕਰਨ ਦੇ ਲਈ ਸ਼ਬਦ, ਬਾਣੀਆਂ ਕਦੇ ਵੀ ਪਾਠ ਨਾ ਕਰੀਏ, ਉਹਦੇ ਨਾਲ ਕੁਝ ਵੀ ਪ੍ਰਾਪਤ ਨਹੀਂ ਹੋਣਾ। ਭਾਵੇਂ ਇੱਕ ਪੰਕਤੀ, ਇੱਕ ਸ਼ਬਦ, ਇੱਕ ਬਾਣੀ ਰੋਜ਼ਾਨਾ ਪੜ੍ਹੀਏ, ਬਸ ਮਨ ਸਮਝੇ, ਮਨ ਮੰਨੇ ਇਹਨਾਂ ਗੱਲਾਂ ਨੂੰ, ਤਾਂ ਹੀ ਗੁਰਬਾਣੀ ਨੂੰ ਸੁਣਿਆ ਬੈਠਿਆ ਲਾਭ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਹੋਈਆਂ ਬੇਅੰਤ ਭੁੱਲਾਂ ਦੀ।